Audio Jungle. Audio Jungle.
ਇਹ ਇੱਥੇ ਹੈਗਾ ਕਿ ਕਿਵੇਂ ਹੈ
ਪਿਛਲੀ ਵਾਰ ਉਹ ਸਾਹਮਣੇ ਪਿਆ, ਆਹ ਪਿਆ ਜੀ, ਪਿਛਲੀ ਵਾਰ ਪਈ ਜਾਇਆ ਉਹ ਸਾਹਮਣੇ।
ਅੱਛਾ, ਨਹੀਂ, ਉੱਥੋਂ ਟੁੱਟ ਕੇ ਇੱਥੇ ਆ ਰਿਹਾ ਪਾਣੀ?
ਨਹੀਂ, ਇਹ ਤਾਂ ਦਰਿਆ ਹੀ ਹੈ ਜੀ।
ਅੱਛਾ, ਇਹ ਦਰਿਆ ਹੀ ਹੈ।
ਹਾਂਜੀ।
तो ਇਹ ਏਦਾਂ ਕਿਉਂ ਬਣਿਆ ਹੋਇਆ? ਇਹ ਕਿਵੇਂ ਬਣਿਆ?
ਉਹ ਤਾਂ ਫਿਰ ਜਾਂਦੇ ਆ ਨਾ ਲੰਘ ਕੇ ਜਦੋਂ ਪਾਣੀ ਘੱਟ।
ਦਰਿਆ ਦੇ ਵਿੱਚੋਂ ਕਿਵੇਂ ਜਾਂਦੇ?
ਦਰਿਆ ਤਾਂ ਸਾਰਾ ਪਿੱਛੇ ਵਗਦਾ ਨਾ, ਹੁਣ ਤਾਂ ਪਾਣੀ ਅੱਗੇ ਤੱਕ ਆ ਗਿਆ ਨਾ। ਉਹ ਸਪਿਲਵੇ ਤੋਂ ਛੱਡਿਆ ਨਾ ਜੀ, ਉਹ ਆਇਆ।
ਚਲੋ, ਇਹ ਤਾਂ ਬੇਸਿਕਲੀ ਦਰਿਆ ਦਾ ਹੈਗਾ, ਇਹਦੇ ਵਿੱਚ ਤਾਂ ਕੋਈ ਹੈ ਨਹੀਂ ਨਾ, ਹੈਬੀਟੇਸ਼ਨ ਨਹੀਂ ਹੋਣੀ ਨਾ ਇਹ ਲੋਕ, ਮਤਲਬ ਇਹ ਤਾਂ ਪਤਾ ਹੀ ਹੈ ਦਰਿਆ ਦਾ ਪਾਣੀ ਅਗਰ ਬੜ੍ਹੇਗਾ ਤਾਂ ਇੱਥੋਂ ਹੀ ਜਾਣਾ ਹੈ, ਕੋਈ ਟੁੱਟਿਆ ਨਹੀਂ ਹੈਗਾ ਕੋਈ ਪਿੰਡ?
ਅਜੇ ਤੱਕ ਨਹੀਂ ਟੁੱਟਿਆ ਜੀ, ਪਿਛਲੀ ਵਾਰ ਟੁੱਟ ਗਿਆ।
ਨਾ। ਤੇ ਕਹੀਂ ਰਿਸਕ ਹੈਗਾ ਕੋਈ?
ਨਹੀਂ, ਅਜੇ ਤੱਕ ਨਹੀਂ। ਇਹ ਤੋਂ ਅਗਲੇ ਪਿੰਡ ਮਹਿਤਾਬਪੁਰ ਧੁੱਸੀ ਦੇ ਨਾਲ ਲੱਗ ਗਿਆ ਜੀ। ਜਿਹੜਾ ਮਹਿਤਾਬਪੁਰ ਪਿੰਡ ਹੈ ਨਾ, ਉਹ ਬਿਲਕੁਲ ਧੁੱਸੀ ਦੇ ਨਾਲ, ਉੱਥੇ ਧੁੱਸੀ ਦੇ ਨਾਲ ਲੱਗ ਗਿਆ। ਪਿਛਲੀ ਵਾਰ ਇੱਥੇ ਆ ਪਾਣੀ ਪਾਪੂਲਰਾਂ ਦੇ ਉੱਪਰ ਦੀ ਜਾਂਦਾ। ਪਾਪੂਲਰ ਆ ਨਾ, ਇਹਨਾਂ ਦੇ ਉੱਪਰ ਦੀ ਪਾਣੀ ਜਾਂਦਾ। ਪਾਪੂਲਰ ਦੇ ਉੱਪਰ ਦੀ ਪਾਣੀ ਜਾਂਦਾ।
ਇਹ ਨਹੀਂ, ਘਰ ਸਾਰੇ
ਵਿੱਚ ਡੁੱਬ ਗਏ ਸੀ ਸਾਰੇ।
ਕਿਤਨੇ ਕਿਤਨੇ?
ਕੋਈ ਵੀ।
ਆਹੀ ਘਰਾਂ ਦੇ ਵਿੱਚ ਬਹੁਤ ਪਾਣੀ ਸੀਗਾ, ਬੇਸ਼ੁਮਾਰ ਪਾਣੀ ਸੀਗਾ। ਹਾਂਜੀ, ਹਾਂਜੀ, ਹਾਂਜੀ।
ਸਾਰੇ ਖਰਾਬ ਹੋ ਗਏ ਸੀ। ਆਹ ਜਿਹੜੇ ਸਾਹਮਣੇ ਘਰ ਹੈ।
1.5 ਲੱਖ, 2 ਲੱਖ ਛੱਡਿਆ ਸੀ ਨਾ ਉੱਥੋਂ।
240।
ਹਾਂ, 240 ਫਿਰ ਤਾਂ ਸਾਰਾ।
ਮਤਲਬ ਘੱਟੋ ਘੱਟ ਪ੍ਰੋਟੈਕਸ਼ਨ ਹੋ ਜਾਏਗੀ ਕਿ ਇਹਨਾਂ ਨੂੰ ਘਰਾਂ ਨੂੰ ਇਹ ਨਹੀਂ ਹੋਏਗਾ ਕਿ ਜਿਹੜੀ ਮਿੱਟੀ ਵਗੈਰਾ ਖੁਰਦੀ ਆ, ਉਹ ਨਹੀਂ ਉਹ ਪ੍ਰੋਟੈਕਸ਼ਨ ਕਰ ਦਿੰਦੇ।
ਉਹ ਨਹੀਂ ਹੋਏਗੀ।
ਉਹ ਤਾਂ ਉਦੋਂ ਆਉਂਦੀ ਹੈ ਨਾ ਜਦੋਂ ਬੰਦ ਰੁੜ ਜਾਂਦਾ ਹੈ ਪਿੱਛੋਂ, ਇਹਦੇ ਵਿੱਚ ਪਾਣੀ।
ਨਹੀਂ ਸਰ, ਬੰਨ ਪਿੱਛੋਂ।
ਥੋੜੀ ਬਹੁਤ ਸੀਪੇਜ ਵਗੈਰਾ ਹੋ ਰਹੀ ਸੀਗੀ।
ਉਹਦੀ ਅਸੀਂ ਕਰਤੀ ਸਟੈਪ।
ਉਹ ਅਸੀਂ ਨਾਲ ਨਾਲ
ਦੋਨੋਂ ਹੀ ਕਰ ਲਓ ਆਪਾਂ, ਜੋ ਉੱਥੇ ਤਾਂ ਜੋ ਹੋਣਾ ਹੋਣਾ ਹੀ ਹੈ, ਇੱਥੇ ਤਾਂ ਨਰੇਗਾ ਰਾਹੀਂ ਕਰ ਹੀ ਲਓ।
ਇੱਥੇ ਪ੍ਰੋਟੈਕਸ਼ਨ ਇੱਕ ਰਿਵਟਮੈਂਟ ਲਗਾ
ਰਿਵਟਮੈਂਟ ਕਰਾ ਦਿੰਦੇ ਆ।
ਕੱਲੋ ਆਬਾਦੀ ਆਬਾਦੀ।
ਪਰ ਇਹ ਹੁਣ ਲੱਗਣੀ ਹੈ ਮੈਡਮ, ਹੋ ਰਹੀ
ਚਲੋ, ਜਦੋਂ ਵੀ ਹੈ, ਕੋਈ ਨਹੀਂ, ਬਸ ਆਪਾਂ ਕਰੀਏ ਤਾਂ।
ਫਲੱਡ ਸੀਜ਼ਨ ਤੋਂ ਬਾਅਦ ਕਰ ਦਿੰਦੇ ਹਾਂ ਜੀ।
ਪਿਛਲੀ ਵਾਰ ਇੱਥੇ ਆ ਪਾਣੀ ਪਾਪੂਲਰਾਂ ਦੇ ਉੱਪਰ ਦੀ ਜਾਂਦਾ। ਪਾਪੂਲਰ ਆ ਨਾ, ਇਹਨਾਂ ਦੇ ਉੱਪਰ ਦੀ ਪਾਣੀ ਜਾਂਦਾ। ਪਾਪੂਲਰ ਦੇ ਉੱਪਰ ਦੀ ਪਾਣੀ ਜਾਂਦਾ।
ਇਹ ਨਹੀਂ, ਘਰ ਸਾਰੇ
ਵਿੱਚ ਡੁੱਬ ਗਏ ਸੀ ਸਾਰੇ।
ਕਿਤਨੇ ਕਿਤਨੇ?
ਕੋਈ ਵੀ।
ਆਹੀ ਘਰਾਂ ਦੇ ਵਿੱਚ ਬਹੁਤ ਪਾਣੀ ਸੀਗਾ, ਬੇਸ਼ੁਮਾਰ ਪਾਣੀ ਸੀਗਾ। ਹਾਂਜੀ, ਹਾਂਜੀ, ਹਾਂਜੀ।
ਸਾਰੇ ਖਰਾਬ ਹੋ ਗਏ ਸੀ। ਆਹ ਜਿਹੜੇ ਸਾਹਮਣੇ ਘਰ ਹੈ।
1.5 ਲੱਖ, 2 ਲੱਖ ਛੱਡਿਆ ਸੀ ਨਾ ਉੱਥੋਂ।
240।
ਹਾਂ, 240 ਫਿਰ ਤਾਂ ਸਾਰਾ।
ਅਭੀ ਇਹ ਦੱਸੋ ਹੁਣ ਕੀ ਕਰ
ਮਤਲਬ ਘੱਟੋ ਘੱਟ ਪ੍ਰੋਟੈਕਸ਼ਨ ਹੋ ਜਾਏਗੀ ਕਿ ਇਹਨਾਂ ਨੂੰ ਘਰਾਂ ਨੂੰ ਇਹ ਨਹੀਂ ਹੋਏਗਾ ਕਿ ਜਿਹੜੀ ਮਿੱਟੀ ਵਗੈਰਾ ਖੁਰਦੀ ਆ, ਉਹ ਨਹੀਂ ਉਹ ਪ੍ਰੋਟੈਕਸ਼ਨ ਕਰ ਦਿੰਦੇ।
ਉਹ ਨਹੀਂ ਹੋਏਗੀ।
ਉਹ ਤਾਂ ਉਦੋਂ ਆਉਂਦੀ ਹੈ ਨਾ ਜਦੋਂ ਬੰਦ ਰੁੜ ਜਾਂਦਾ ਹੈ ਪਿੱਛੋਂ, ਇਹਦੇ ਵਿੱਚ ਪਾਣੀ।
ਨਹੀਂ ਸਰ, ਬੰਨ ਪਿੱਛੋਂ।
ਥੋੜੀ ਬਹੁਤ ਸੀਪੇਜ ਵਗੈਰਾ ਹੋ ਰਹੀ ਸੀਗੀ।
ਉਹਦੀ ਅਸੀਂ ਕਰਤੀ ਸਟੈਪ।
ਉਹ ਅਸੀਂ ਨਾਲ ਨਾਲ
ਦੋਨੋਂ ਹੀ ਕਰ ਲਓ ਆਪਾਂ, ਜੋ ਉੱਥੇ ਤਾਂ ਜੋ ਹੋਣਾ ਹੋਣਾ ਹੀ ਹੈ, ਇੱਥੇ ਤਾਂ ਨਰੇਗਾ ਰਾਹੀਂ ਕਰ ਹੀ ਲਓ।
ਇੱਥੇ ਪ੍ਰੋਟੈਕਸ਼ਨ ਇੱਕ ਰਿਵਟਮੈਂਟ ਲਗਾ
ਰਿਵਟਮੈਂਟ ਕਰਾ ਦਿੰਦੇ ਆ।
ਕੱਲੋ ਆਬਾਦੀ ਆਬਾਦੀ।
ਪਰ ਇਹ ਹੁਣ ਲੱਗਣੀ ਹੈ ਮੈਡਮ, ਹੋ ਰਹੀ
ਚਲੋ, ਜਦੋਂ ਵੀ ਹੈ, ਕੋਈ ਨਹੀਂ, ਬਸ ਆਪਾਂ ਕਰੀਏ ਤਾਂ।
ਫਲੱਡ ਸੀਜ਼ਨ ਤੋਂ ਬਾਅਦ ਕਰ ਦਿੰਦੇ ਹਾਂ ਜੀ।
ਕੀ ਕਹਿਣਾ ਚਾਹੁੰਦੇ ਅੱਜ ਹੜ੍ਹ ਪ੍ਰਭਾਵਿਤ ਜਿਹੜੇ ਹੈਗੇ ਸੀ?
ਹਾਂਜੀ, ਅਸੀਂ ਲਗਾਤਾਰ ਇੱਥੇ ਸੀਜ਼ਨ ਤੋਂ ਪਹਿਲਾਂ ਵੀ ਦੌਰੇ ਕਰਦੇ ਰਹੇ ਹਾਂ। ਉਹਦੀ ਕਤਾਰ 'ਚ ਹੀ ਅੱਜ, ਜਿਵੇਂ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨਾਂ ਮੀਂਹ ਪੈਣ ਕਰਕੇ ਪਾਣੀ ਦਾ ਲੈਵਲ ਵਧਿਆ ਹੈ, ਇਸ ਕਰਕੇ ਅਸੀਂ ਅੱਜ ਦੁਬਾਰਾ ਇੱਕ ਵਾਰੀ ਜਿੱਥੇ ਕਿ 2023 ਵਿਖੇ ਜਾਂ ਹਿਸਟੋਰੀਕਲੀ ਪਾਣੀ ਆਉਂਦਾ ਹੈ, ਜਿਹੜੇ ਪਿੰਡ ਅਫੈਕਟਡ ਹੁੰਦੇ, ਉੱਥੇ ਅਸੀਂ, ਮੈਂ, SSP ਸਾਹਿਬ, ADC ਸਾਹਿਬ, SDM ਸਾਹਿਬ ਤੇ ਵੱਖ-ਵੱਖ ਵਿਭਾਗਾਂ ਵੱਲੋਂ ਮੁਖੀ ਅੱਜ ਦੌਰੇ ਕਰ ਰਹੇ ਹਾਂ ਔਰ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ, ਉਹਨਾਂ ਨੂੰ ਆਸ਼ਵਾਸਿਤ ਵੀ ਕਰ ਰਹੇ ਹਾਂ ਕਿ ਸਾਰਾ ਕੁਝ ਅੰਡਰ ਕੰਟਰੋਲ ਹੈ। ਜ਼ਿਲ੍ਹਾ ਪ੍ਰਸ਼ਾਸਨ ਦੀ ਪੂਰੀ ਤਿਆਰੀ ਹੈ। ਜੇ ਕੋਈ ਵੀ ਐਮਰਜੈਂਸੀ ਪੈਂਦੀ ਹੈ ਤਾਂ ਅਸੀਂ ਰਿਲੀਫ ਲਈ, ਰੈਸਕਿਊ ਲਈ ਵੀ ਪੂਰੀ ਤਰ੍ਹਾਂ ਤਿਆਰ ਹੈ। NDRF ਨਾਲ ਵੀ ਸਾਡੀ ਗੱਲ ਹੋ ਚੁੱਕੀ ਹੈ। 2 ਘੰਟੇ ਦੇ ਨੋਟਿਸ ਤੇ ਉਹ ਸਾਡੇ ਤੱਕ ਪਹੁੰਚ ਸਕਦੇ ਨੇ ਆਪਣਾ ਸਾਰਾ ਇਕਵਿਪਮੈਂਟ ਲੈ ਕੇ। ਤਾਂ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਆਸ਼ਵਾਸਿਤ ਵੀ ਕਰਨਾ ਚਾਹੁੰਦੀ ਹਾਂ ਕਿ ਡੈਮ ਮੈਨੇਜਮੈਂਟ ਨਾਲ ਵੀ ਸਾਡੀ ਲਗਾਤਾਰ ਗੱਲਬਾਤ ਚੱਲ ਰਹੀ ਹੈ। ਮਾਨਯੋਗ CM ਸਾਹਿਬ ਆਪ ਸਾਰੀ ਸਥਿਤੀ ਨੂੰ ਮੋਨੀਟਰ ਕਰ ਰਹੇ ਹੈ, ਉਹਦਾ ਰਿਵਿਊ ਕਰ ਰਹੇ ਹੈ। ਮੈਨੂੰ ਆਪ ਪਰਸਨਲੀ ਵੀ ਮਾਨਯੋਗ CM ਸਾਹਿਬ ਦਾ ਫੋਨ ਆਇਆ ਸੀ, ਉਨੀ ਚਿੰਤਾ ਉਹਨਾਂ ਵੱਲੋਂ, ਔਰ ਡਿਪਾਰਟਮੈਂਟ ਆਫ ਵਾਟਰ ਰਿਸੋਰਸਿਸ ਦੇ ਪ੍ਰਿੰਸੀਪਲ ਸੈਕਟਰੀ ਸਾਹਿਬ ਵੀ ਲਗਾਤਾਰ ਦਿਨ ਰਾਤ ਮੈਨੇਜਮੈਂਟ ਤੇ ਲੱਗੇ ਹੋਏ ਨੇ। ਤੇ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਤਿਆਰ ਹੈ। ਅਸੀਂ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹ ਵੀ ਸਾਡਾ ਸਾਥ ਦੇਣ। ਕੋਈ ਪੈਨਿਕ ਕ੍ਰੀਏਟ ਕਰਨ ਦੀ ਜਾਂ ਪੈਨਿਕ 'ਚ ਰਹਿਣ ਦੀ ਕੋਈ ਲੋੜ ਨਹੀਂ। ਆਪਣਾ ਇਹਤਿਆਤ ਦੇ ਤੌਰ ਤੇ ਜ਼ਰੂਰ ਪ੍ਰੀਕਾਸ਼ਨ।
ਹਾਂਜੀ, ਤੇ ਲੋਕਾਂ ਦੇ ਵਿੱਚ ਇੱਕ ਬੜਾ ਰੋਸ ਪਾਇਆ ਗਿਆ। ਉਹ ਕਹਿੰਦੇ ਜਦੋਂ ਮੌਕੇ ਤੇ ਪਾਣੀ ਆਉਂਦਾ ਤੇ ਉਦੋਂ ਰਿਪੇਅਰ ਹੁੰਦੀ ਹੈ ਤੇ ਉਸ ਤੋਂ ਪਹਿਲਾਂ ਨਹੀਂ ਹੋ ਸਕਦੀ। 2 ਸਾਲ ਪਹਿਲਾਂ ਪਿੱਛੇ ਕੀ ਕਹਿੰਦੇ ਹੜ੍ਹ ਆਇਆ ਸੀਗਾ ਤੇ ਇੱਥੇ ਧੁੱਸੀ ਬੰਨ੍ਹ ਦੇ ਵਿੱਚ ਮਾੜਾ ਜਿਹਾ ਗੈਪ ਸੀਗਾ ਜਿਹੜਾ ਪਿੰਡ ਅੱਗੇ ਤੁਸੀਂ ਜਾਣਾ, ਤੇ ਲੋਕਾਂ ਦੇ ਵਿੱਚ ਬੜਾ ਰੋਸ ਪਿਆ। ਤੇ ਕਹਿੰਦੇ ਜੇ ਤੁਸੀਂ ਮੌਕੇ ਤੇ ਹੀ ਆਉਂਦੇ ਆ ਤੇ ਉਸ ਤੋਂ ਪਹਿਲਾਂ ਨਹੀਂ ਆ ਸਕਦੇ, ਤੇ ਤਾਂ ਜੋ ਲੋਕਾਂ ਦੇ ਜਿਹੜੇ ਕੀ ਕਹਿੰਦੇ ਮਨ 'ਚ ਸ਼ੰਕਾ ਉਹ ਦੂਰ ਹੋ ਸਕੇ।
ਮੈਂ ਜ਼ਰੂਰ ਤੁਹਾਡੇ ਰਾਹੀਂ ਦੱਸਣਾ ਚਾਹਾਂਗੀ ਕਿ ਐਤਕੀ ਇਸ ਸਾਲ ਅਸੀਂ ਫਲੱਡ ਪ੍ਰੋਟੈਕਸ਼ਨ ਦੇ ਕੰਮ ਮੌਨਸੂਨ ਸੀਜ਼ਨ ਤੋਂ ਬਹੁਤ ਟਾਈਮਲੀ ਸ਼ੁਰੂ ਕਰਾਏ ਸੀ। ਇਨਫੈਕਟ 30 ਜੂਨ ਤੱਕ ਸਾਡੇ ਆਲਮੋਸਟ 90% ਕੰਮ ਮੁਕੰਮਲ ਹੋ ਚੁੱਕੇ ਸੀ। ਦੋ ਕੰਮ ਸਾਡੇ ਜੁਲਾਈ ਦੇ ਆਖਰੀ ਹਫਤੇ ਦੇ ਵਿੱਚ ਜਾ ਕੇ ਮੁਕੰਮਲ ਹੋਣੇ ਹੈ। ਜਿੱਥੇ ਤੱਕ ਪ੍ਰਸ਼ਾਸਨ ਦੇ ਵਿਜ਼ਿਟ ਦਾ ਵੀ ਸਵਾਲ ਹੈ, ਮੈਂ ਆਪ ਪਰਸਨਲੀ ਵੀ ਤੇ ਮੇਰੇ ਸਾਰੇ ਮਹਿਕਮਿਆਂ ਦੇ ਆਫੀਸਰਸ ਲਗਾਤਾਰ ਇੱਥੇ ਦੌਰੇ ਵੀ ਕਰਦੇ ਰਹੇ ਹੈ। ਜਿੱਥੇ ਕੋਈ ਸਾਨੂੰ ਹੁਣ ਗੈਪ ਮਿਲਿਆ ਹੈ ਕਿ ਜੀ ਹੁਣ ਪਾਣੀ ਆਉਣ ਕਰਕੇ ਸਾਨੂੰ ਲੱਗ ਰਿਹਾ ਹੈ ਕਿ ਕਿਤੇ ਕੋਈ ਵੀਕਨੈਸ ਆ ਰਹੀ ਹੈ, ਕੋਈ ਬੰਨ੍ਹ ਦੇ ਵਿੱਚ ਕਿਤੇ ਕੋਈ ਗੈਪ ਪੈ ਰਿਹਾ ਹੈ, ਉੱਥੇ ਜਿੱਥੇ NHAI, ਜਿੱਥੇ ਨਰੇਗਾ ਨਾਲ ਕੰਮ ਹੋ ਸਕਦਾ ਹੈ, ਨਰੇਗਾ ਨਾਲ, ਅਸੀਂ ਲਗਾਤਾਰ ਸਿਚੁਏਸ਼ਨ ਨੂੰ ਮੋਨੀਟਰ ਕਰ ਰਹੇ ਹਾਂ ਔਰ ਗੈਪਸ ਨੂੰ ਪਲੱਗ ਕਰ ਰਹੇ ਹਾਂ।
Thank you.